Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੰਮ੍ਰਿਤਸਰ ਦੇ ਮਜੀਠਾ ਰੋਡ ਇਲਾਕੇ ਦੇ ਵਿੱਚ ਇੱਕ ਬਜ਼ੁਰਗ ਵਿਅਕਤੀ ਦਾ ਕਤਲ ਕਰਨ ਦੇਣ ਦੀ ਘਟਨਾ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਕਿ ਘਰ ਦੇ ਅੰਦਰ ਵੜ ਕੇ ਦੋ ਦੇ ਕਰੀਬ ਨੌਜਵਾਨਾਂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਬਜ਼ੁਰਗ ਦੇ ਹੱਥ ਪੈਰ ਤੇ ਮੂੰਹ ਬੰਨ੍ਹ ਕੇ ਉਸ ਦਾ ਕਤਲ ਕਰ ਦਿੱਤਾ ਗਿਆ ਹੈ। ਇਹ ਪਤਾ ਲਗਾਇਆ ਜਾ ਰਿਹਾ ਹੈ ਕਿ ਇਹ ਕਤਲ ਲੁੱਟ ਦੀ ਨੀਅਤ ਨਾਲ ਜਾਂ ਪੁਰਾਣੀ ਰੰਜਿਸ਼ ਦਾ ਮਾਮਲਾ ਹੈ। ਇਸ ਮੌਕੇ ਮੀਡੀਆ ਨਾਲ ਜਾਣਕਾਰੀ ਦਿੰਦੇ ਹੋਏ ਉੱਥੋਂ ਦੇ ਲੋਕਾਂ ਨੇ ਦੱਸਿਆ ਕਿ ਸਾਨੂੰ ਦੇਰ ਰਾਤ ਆਰੀ ਦੇ ਨਾਲ ਕਿਸੇ ਚੀਜ਼ ਨੂੰ ਕੱਟਣ ਦੀ ਆਵਾਜ਼ ਆ ਰਹੀ ਸੀ। ਜਦੋਂ ਅਸੀਂ ਉੱਠ ਕੇ ਵੇਖਿਆ ਤਾਂ ਸਾਨੂੰ ਪਹਿਲਾਂ ਕੋਈ ਨਜ਼ਰ ਨਹੀਂ ਆਇਆ। ਉਸ ਤੋਂ ਬਾਅਦ ਅਸੀਂ ਵੇਖਿਆ ਤਾਂ ਸਾਨੂੰ ਇੱਕ ਬੰਦਾ ਬਾਹਰ ਨੂੰ ਜਾਂਦਾ ਨਜ਼ਰ ਆਇਆ ਅਤੇ ਅਸੀਂ ਜਦੋਂ ਆਪਣੇ ਨਾਲ ਵਾਲੇ ਘਰ ਵਿੱਚ ਝਾਤੀ ਮਾਰੀ ਤਾਂ ਇੱਕ ਹੋਰ ਬੰਦਾ ਸਾਨੂੰ ਦਿਖਾਈ ਦਿੱਤਾ। ਅਸੀਂ ਜਦੋਂ ਘਰ ਦਾ ਤਾਲਾ ਤੋੜ ਕੇ ਅੰਦਰ ਵੇਖਿਆ ਤਾਂ ਅੰਦਰ ਸਾਡੇ ਪੜੋਸੀ ਬਜ਼ੁਰਗ ਵਿਜੇ ਖੰਨਾ, ਜਿਸ ਦਾ ਨਾਂ ਹੈ, ਉਹਨਾਂ ਦਾ ਕਤਲ ਕਰ ਦਿੱਤਾ ਗਿਆ ਸੀ, ਜਿਨ੍ਹਾਂ ਦਾ ਮੂੰਹ ਹੱਥ ਪੈਰ ਬੰਨੇ ਹੋਏ ਸਨ। ਅਸੀਂ ਮੌਕੇ ਤੇ ਹੀ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ। ਉਹਨਾਂ ਨੇ ਕਿਹਾ ਕਿ ਇਹਨਾਂ ਦੇ ਬੱਚੇ ਬਾਹਰ ਰਹਿੰਦੇ ਹਨ, ਇਹ ਘਰ ਵਿੱਚ ਇਕੱਲੇ ਰਹਿੰਦੇ ਸਨ। ਇਹਨਾਂ ਦੀ ਉਮਰ 75 ਸਾਲ ਦੇ ਕਰੀਬ ਹੈ। ਉਹਨਾਂ ਨੇ ਕਿਹਾ ਕਿ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਹਨ ਅਤੇ ਉਹਨਾਂ ਵੱਲੋਂ ਆਪਣੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਉੱਥੇ ਹੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਡੀਸੀਪੀ ਪ੍ਰਗਿਰਿਆ ਜੈਨ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਮਜੀਠਾ ਰੋਡ ਗਲੀ ਨੰਬਰ 3 ਦੇ ਵਿੱਚ ਇੱਕ ਬਜ਼ੁਰਗ ਦਾ ਕਤਲ ਕਰ ਦਿੱਤਾ ਗਿਆ ਹੈ। ਅਸੀਂ ਮੌਕੇ ਤੇ ਪੁੱਜੇ ਹਾਂ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਬਜ਼ੁਰਗ ਵਿਅਕਤੀ ਦਾ ਨਾਮ ਵਿਜੇ ਖੰਨਾ ਹੈ ਤੇ ਉਸਦੇ ਬੱਚੇ ਬਾਹਰ ਰਹਿੰਦੇ ਹਨ, ਇਹ ਘਰ ਵਿੱਚ ਇਕੱਲੇ ਰਹਿੰਦੇ ਸਨ। ਉਹਨਾਂ ਨੇ ਦੱਸਿਆ ਕਿ ਦੋ ਦੇ ਕਰੀਬ ਲੋਕਾਂ ਵੱਲੋਂ ਇਸ ਕਤਲ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਸਾਡੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਹਨ ਅਤੇ ਜਲਦ ਹੀ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਵੇਗਾ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ ਇਸ ਰਿਪੋਰਟ ਦੇ ਜ਼ਰੀਏ। ਅੰਮ੍ਰਿਤਸਰ ਤੋਂ ਵਿਸ਼ੇਸ਼ ਰਿਪੋਰਟ।
ਉਹ ਅਸੀਂ ਸਵੇਰੇ ਆਏ ਹਾਂ, ਬਸ ਸਵੇਰੇ ਪਤਾ ਲੱਗਾ ਸਾਨੂੰ, 4:30 ਵਜੇ ਪਤਾ ਲੱਗਾ ਕਿ ਕੋਈ ਆਵਾਜ਼ ਆਈ ਹੈ ਤੇ ਫਿਰ ਅਸੀਂ ਬੂਹਾ ਬੂਹਾ ਖੜਕਾਇਆ, ਕਿਸੇ ਨੇ ਖੋਲ੍ਹਿਆ ਨਹੀਂ ਦਰਵਾਜ਼ਾ ਫਿਰ।
ਕਿਹੜੀ ਜਗ੍ਹਾ ਹੈ?
ਇਹ ਮਜੀਠਾ ਰੋਡ, ਗੋਪਾਲ ਨਗਰ 3 ਨੰਬਰ ਗਲੀ।
ਹਾਂਜੀ, ਤੁਸੀਂ ਇੱਥੇ ਰਹਿੰਦੇ ਜੀ?
ਆ ਤਿੰਨ ਘਰ ਛੱਡ ਕੇ ਰਹਿੰਦੇ।
ਅੱਛਾ, ਤੇ ਕੀ ਗੱਲਬਾਤ, ਕੌਣ ਹੈ ਇੱਥੇ ਇਕੱਲਾ ਬੰਦਾ ਰਹਿੰਦਾ ਹੈ? ਕੀ ਗੱਲਬਾਤ ਹੈ ਇੱਥੇ?
ਇੱਥੇ ਨਾਲ ਦੇ ਘਰ ਵੀ ਕੋਈ ਆਵਾਜ਼ ਆਈ ਸੀ ਕਿਸੇ ਨੂੰ 4:30 ਵਜੇ ਦੇ, ਕੋਈ ਆਰੀ ਆਰੀ ਮਾਰਦਾ ਪਿਆ ਕੋਈ ਇਸ ਜਗ੍ਹਾ ਤੇ।
ਹਾਂਜੀ। ਅੱਛਾ।
ਤੇ ਫਿਰ ਉਹ ਆਵਾਜ਼ ਵੂਜ਼ ਲਗਾਈ ਕਿਸੇ ਨੇ, ਪਰ ਕੋਈ ਆਇਆ ਨਹੀਂ ਬਾਹਰ।
ਠੀਕ।
ਤੇ ਫਿਰ ਥੋੜੀ ਦੇਰ ਬਾਅਦ ਉਹਨਾਂ ਨੇ ਜਦੋਂ ਦੇਖਿਆ ਔਰ ਕੈਮਰਾ, ਤੇ ਫਿਰ ਕੈਮਰੇ ਤੋਂ ਬਾਹਰ ਨਿਕਲਦੇ ਪਏ ਸੀ ਉੱਥੋਂ। 10 ਮਿੰਟ ਬਾਅਦ ਇੱਕ ਲੜਕਾ ਪਹਿਲਾਂ ਅੰਦਰ ਆਇਆ ਸੀ ਤੇ 10 ਮਿੰਟ ਬਾਅਦ ਹੀ ਬਾਹਰ ਨਿਕਲ ਗਿਆ।
ਇਕੱਲਾ ਲੜਕਾ ਹੈ?
ਸੈਕਿੰਡ ਇੱਕ ਹੋਰ ਲੜਕਾ ਹੈਗਾ ਸੀ, ਉਹ ਇੱਧਰੋਂ ਦੀ ਸ਼ਾਇਦ ਬਾਹਰ ਨਿਕਲ ਕੇ ਇੱਧਰ ਐਂਟਰ ਨਿਕਲ ਗਿਆ ਇਸ ਰਸਤੇ।
ਤੇ ਅੰਦਰ ਕੌਣ ਰਹਿੰਦਾ ਸੀ?
ਅੰਦਰ ਅੰਕਲ ਇੱਕ ਹੈਗੇ ਸੀ ਵਿਜੇ ਖੰਨਾ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
70 ਸਾਲ, 70 ਇਅਰਸ ਦੇ।
ਬਾਕੀ ਪਰਿਵਾਰ?
ਉਹਨਾਂ ਦੇ ਬਾਹਰ ਹੁੰਦੇ ਆ ਬੇਟੇ ਦੋ।
ਇਹਨਾਂ ਦੇ ਘਰ ਸੀਸੀਟੀਵੀ ਲੱਗੇ ਆ?
ਇਹਨਾਂ ਦੇ CCTV ਬਾਹਰ ਗਲੀ ਤੇ ਹੈਗਾ, ਇੱਕ ਉਹ ਵੀ ਖਰਾਬ ਹੈਗਾ, ਤੇ ਲੜਕੀਆਂ ਦੋ ਹੋ ਗਏ ਇਹਨਾਂ ਦੇ ਬਾਹਰ ਰਹਿੰਦੇ, ਲੜਕੀਆਂ ਵੀ ਦੋ, ਉਹ ਵੀ ਬਾਹਰ ਆ, ਮੈਰਿਡ ਹੈਗੇ। ਬਸ ਹੋਰ ਬਾਕੀ ਹੁਣ ਪੁਲਿਸ ਆਈ ਫਿਰ ਬਾਅਦ ਚੋਂ 8 ਵਜੇ, 8:30 ਵਜੇ, ਜਦੋਂ ਅਸੀਂ ਤਾਲਾ ਤੁਲਾ ਵੇਖਿਆ ਅੰਦਰ ਕੇ ਖੋਲ੍ਹਣ ਦੀ ਕੋਸ਼ਿਸ਼ ਕੀਤੀ ਤੇ ਫਿਰ ਟੱਪ ਕੇ ਗਏ ਤੇ ਵੇਖਿਆ ਅੰਦਰ ਪਏ ਹੋਏ ਸੀ, ਡੈਥ ਹੋਈ ਸੀ ਇਹਨਾਂ ਦੀ, ਪਏ ਸੀ ਬੈੱਡ ਦੇ ਨਾਲ ਹੀ, ਮਤਲਬ ਮੂੰਹ ਵਗੈਰਾ ਬੰਨਿਆ ਹੋਇਆ ਸੀ ਇਹਨਾਂ ਦਾ।
ਲੁੱਟ ਦੀ ਨੀਅਤ ਨਾਲ ਕੀਤਾ ਗਿਆ?
ਲੁੱਟ ਹੋ ਸਕਦੀ ਹੈ, ਰੰਜਿਸ਼ ਹੋ ਸਕਦੀ ਹੈ ਆਪਣੀ, ਪਤਾ ਨਹੀਂ ਹੈ, ਵੇਖੋ ਕੀ ਹੁੰਦਾ।
ਨੌਕਰੀ ਵਗੈਰਾ ਕਰਦੇ ਸੀ?
ਨਹੀਂ ਨਹੀਂ, ਇਹ ਫ੍ਰੀ ਸੀ, ਮਤਲਬ ਘਰ ਹੀ ਸੀ, ਨੌਕਰੀ ਵਗੈਰਾ ਨਹੀਂ ਕਰਦੇ ਸੀ।
ਕਿ ਇੱਥੇ ਇੱਕ ਸੀਨੀਅਰ ਸਿਟੀਜ਼ਨ ਨੇ by the name of Vijay Khanna, ਉਹਨਾਂ ਦੀ ਜਿਹੜੀ ਹੈਗੀ ਉੱਥੇ ਘਰੇ ਦਰਵਾਜ਼ਾ ਨਹੀਂ ਖੋਲ੍ਹਦੇ ਪਏ, and then immediately the police party reach the spot, ਤੇ ਉੱਥੇ ਆ ਕੇ ਸਾਨੂੰ ਇਹ ਪਤਾ ਚੱਲਿਆ ਕਿ ਰਾਤ ਵੇਲੇ ਇਹਨਾਂ ਦਾ ਇੱਕ ਮਰਡਰ ਹੀ ਲੱਗਦਾ ਹੈ, ਪ੍ਰਾਈਮਾ ਫੇਸੀ ਉਹ ਮਰਡਰ ਹੋ ਗਿਆ। So we are working on all the leads ਤੇ ਦੇਖਦੇ ਹਾਂ ਜੀ, ਇਹ 'ਚ ਬਹੁਤ ਛੇਤੀ ਕਰ ਲਾਂਗੇ।
ਲੁੱਟ ਵੀ ਕੀਤੀ ਗਈ ਹੈ?
ਦੇਖੋ ਜੀ, ਹਲੇ ਤੇ ਬਹੁਤ ਪ੍ਰਾਇਮਰੀ ਇੱਕ ਇਨਵੈਸਟੀਗੇਸ਼ਨ ਹੈ, ਤੁਸੀਂ ਵੀ ਸਾਰੇ ਇੱਥੇ ਹੀ ਹੈਗੇ ਹੋ and we have also just arrived, so ਜੋ ਵੀ ਲੀਡਸ ਆਊਗੀ, we are working on all the angles.
ਤਰੀਕਾ ਕੀ ਅਪਣਾਇਆ ਉਹਨਾਂ ਨੇ ਮਰਡਰ
ਇਸ ਤਰ੍ਹਾਂ ਮੂੰਹ ਮਾ ਬੰਨਿਆ ਗਿਆ ਕਿ ਦੱਸਿਆ ਜਾ
We are working on all the angles ਜੀ, ਔਰ ਜੋ ਵੀ ਹੋਗਾ, ਜੋ ਵੀ ਬੰਦਾ ਹੋਗਾ, ਆਪਾਂ ਫੜ ਲਾਂਗੇ।
ਅੱਛਾ, ਦੋ ਪਾਸਿਓਂ ਐਂਟਰ ਹੋਣ ਦੀ ਕੋਸ਼ਿਸ਼ ਕੀਤੀ ਗਈ, ਇੱਧਰੋਂ ਵੀ ਬਾਰੀ ਟੁੱਟੀ ਹੈ, ਦੂਸਰੇ ਪਾਸੋਂ ਵੀ। ਕਹਿੰਦੇ ਵੀ ਦੋ ਜਣੇ ਆਏ ਸੀ, ਜਿਹੜੇ ਇਲਾਕਾ ਨਿਵਾਸੀ ਕਹਿ ਰਹੇ ਨੇ, ਕੀ ਦੋ ਜਣੇ ਆਏ?
ਦੇਖੋ, ਪ੍ਰਾਈਮਾ ਫੇਸੀ ਫੋਰਸਡ ਐਂਟਰੀ ਲੱਗਦੀ ਪਈ ਹੈ, ਬਟ ਬਾਕੀ ਤੋਂ ਸਾਰਾ ਕੁਝ ਡਿਟੇਲਸ, ਹਰ ਇੱਕ ਕੇਸ 'ਚ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਹੈਗੀਆਂ, ਸੋ ਆਪਾਂ ਹਲੇ ਹਰ ਇੱਕ ਲੀਡ ਤੇ ਵਰਕ ਕਰਦੇ ਪਏ, ਜੋ ਵੀ ਹੁੰਦਾ ਹੈ ਆਪਾਂ ਸ਼ੇਅਰ ਕਰਾਂਗੇ।
ਉਮਰ ਕਿੰਨੀ ਇਹਨਾਂ ਦੀ? ਉਮਰ ਕਿੰਨੀ ਹੈ? ਨਾਮ ਕੀ ਹੈ? ਬੱਚੇ?
78 ਇਅਰਸ ਇਹਨਾਂ ਦੀ ਉਮਰ ਹੈਗੀ। ਇਹਨਾਂ ਦੇ ਬੱਚੇ ਬਾਹਰ ਰਹਿੰਦੇ ਆ ਜੀ, ਇੱਥੇ ਇਕੱਲੇ ਰਹਿੰਦੇ ਸੀ।
ਠੀਕ।
ਮੈਡਮ, ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਪੁਲਿਸ ਵੱਲੋਂ ਜੀ ਇਹੀ ਹੈ ਕਿ ਆਪਾਂ ਕੇਸ ਟ੍ਰੇਸ ਕਰਾਂਗੇ, ਜਿਹੜੇ ਬੰਦਾ ਹੈ ਇਹਦੇ ਜੋ ਵੀ ਦੋਸ਼ੀ ਹੈ ਉਹਨੂੰ ਫੜ ਕੇ ਅੰਦਰ ਦੇਵਾਂਗੇ ਜੀ।
ਪਤਾ ਲੱਗ ਪਿਆ ਕਿੰਨੇ ਨੌਜਵਾਨ ਜਿਹੜੇ ਐਂਟਰ ਹੋਏ ਸੀ?
ਐਜ਼ I said ਕਿ ਬਿਲਕੁਲ ਇੱਕ ਪ੍ਰੀਲਿਮਿਨਰੀ ਇਨਫੋਰਮੇਸ਼ਨ ਹੈ, ਅਭੀ ਅੱਧਾ ਘੰਟਾ ਪਹਿਲਾਂ ਹੀ ਸਾਡੇ ਕੋਲ ਇਨਫੋਰਮੇਸ਼ਨ ਆਈ, ਆਪਾਂ ਕਰਦੇ ਪਏ।
ਥੋੜਾ ਇਹਨਾਂ ਕੀ ਸਾਹਮਣੇ ਆਇਆ ਕਿ ਰੰਜਿਸ਼ ਹੈ ਜਾਂ ਫਿਰ ਲੁੱਟ ਦਾ ਇਰਾਦਾ, ਥੋੜਾ ਬਹੁਤਾ ਕੀ ਪਤਾ ਲੱਗਾ?
ਦੇਖੋ, ਪ੍ਰਾਇਮਰੀਲੀ ਇਹੀ ਪਤਾ ਲੱਗਦਾ ਪਿਆ ਕਿ ਫੋਰਸਡ ਐਂਟਰੀ ਹੈ, ਬੰਦੇ ਇੱਕ ਜਾਂ ਦੋ ਵੀ ਹੋ ਸਕਦੇ ਨੇ, ਔਰ ਬਾਕੀ ਜੋ ਵੀ ਇਨਫੋਰਮੇਸ਼ਨ ਆਂਦੀ ਹੈ ਆਪਾਂ ਦੱਸਾਂਗੇ।
ਠੀਕ, thank you.